ਜਿਵੇਂ ਕਿ ਤੁਹਾਨੂੰ ਪਤਾ ਮਿੱਤਰੋ, ਆਪਾਂ ਦੇਸੀ ਨੁਕਤੇ ਜਿਹੜੇ ਪਸ਼ੂਆਂ ਦੇ ਰਿਲੇਟਡ ਬਿਮਾਰੀਆਂ ਗੀਆਂ, ਉਹਨਾਂ ਤੋਂ ਆਪਾਂ ਦੇਸੀ ਨੁਕਤੇ ਅਕਸਰ ਲੈ ਕੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹੈਗੇ, ਜਿਹੜੀ ਅੱਜ ਬਿਮਾਰੀ ਅੱਜ ਕੱਲ੍ਹ ਬਹੁਤ ਚੱਲ ਰਹੀ ਆ ਹਨਾ ਪਸ਼ੂਆਂ ਤੇ, ਜਿਵੇਂ ਕਿ ਸਾਡੇ ਪਿੰਡ ਹੋ ਸਕਦਾ ਕਿਸੇ ਪਿੰਡਾਂ 'ਚ ਨਾ ਹੋਵੇ, ਪਰ ਸਾਡੇ ਗੁਆਂਢ ਦੇ ਪਿੰਡ ਸੂਚਾਂ ਦੇ ਵਿੱਚ ਜਿਹੜੇ ਘੱਟੋ ਘੱਟ ਭਰਾਵਾਂ ਦੇ 50-60 ਪਸ਼ੂ ਜਿਹੜੇ ਮੱਝਾਂ ਮਰ ਗਈਆਂ। ਮੱਝਾਂ ਨੂੰ, ਗਾਵਾਂ ਨੂੰ ਜਾਂ ਬੱਕਰੀਆਂ ਨੂੰ ਵੀ ਇਹ ਬਿਮਾਰੀ ਆ ਜਾਂਦੀ ਹੈਗੀ। ਤੇ ਇਹ ਤੋਂ ਆਪਾਂ ਤੁਹਾਨੂੰ ਅੱਜ ਦੇਸੀ ਇਲਾਜ ਦੱਸਾਂਗੇ। ਉੱਥੇ ਦੱਸ ਰਹੇ ਸੀ ਭਰਾ, ਆਪਾਂ ਵੀਡੀਓ ਦੇਖੀ ਆ ਵੀ ਘੱਟੋ ਘੱਟ 50-60 ਪਸ਼ੂ ਮਰ ਗਏ ਤੇ ਘੱਟੋ ਘੱਟ 100 ਦੇ ਕਰੀਬ ਜਿਹੜੇ ਪਸ਼ੂ ਬਿਮਾਰ ਖੜੇ ਆ। ਉਹ ਤੋਂ ਆਪਾਂ ਅੱਜ ਤੁਹਾਨੂੰ ਦੇਸੀ ਤਰੀਕਾ, ਦੇਸੀ ਇਲਾਜ ਦੱਸਾਂਗੇ ਵੀ ਤੁਸੀਂ ਕੀ ਦੇ ਸਕਦੇ ਹੋਗੇ। ਵੈਸੇ ਤਾਂ ਇਹਦੀ ਵੈਕਸੀਨ ਵੀ ਬਣੀ ਹੋਈ ਆ, ਸਰਕਾਰ ਦੁਆਰਾ ਦਿੱਤੀ ਜਾਂਦੀ ਹੈ ਵੈਕਸੀਨ। ਕਿਸੇ ਕਿਸੇ ਪਿੰਡਾਂ ਦੇ ਵਿੱਚ ਜਿਹੜੀ ਐਤਕੀ ਨਹੀਂ ਆਈ, ਉਹ ਤੋਂ ਜਿਹੜੀ ਇਹ ਬਿਮਾਰੀ ਆ ਗਈ। ਵੈਸੇ ਇਹ ਐ ਸਾਲ ਆਉਂਦੀ ਹੈਗੀ। ਜਿਵੇਂ ਜਾਂ ਮੂੰਹ ਖੁਰ ਦੀ ਬਿਮਾਰੀ ਦਾ ਕੀ ਇਲਾਜ ਆ ਦੇਸੀ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਪਿਛਲੇ ਸਾਲਾਂ 'ਚ ਆਪਾਂ ਭੁੱਲ ਜਾਂਦੇ ਆਗੇ ਵੀ ਆਪਾਂ ਪਸ਼ੂਆਂ ਦੇ ਥੱਲੇ ਸਵਾਹ ਵੀ ਖੜਿਆਉਂਦੇ ਹੁੰਦੇ ਆ, ਬਾਰਾਂ ਦੇ ਵਿੱਚ ਜਿਹੜੀ ਕਲੀ ਵੀ ਵਸਾਉਂਦੇ ਹੁੰਦੇ ਆ, ਤਾਂ ਕਿ ਜਿਹੜਾ ਵੀ ਉਹ ਬਿਮਾਰੀ ਨਾ ਆ ਸਕੇ। ਇਹ ਵੈਸੇ ਤਾਂ ਐ ਸਾਲ ਆਉਂਦੀ ਆ, ਕਿਸੇ ਵਾਰ ਘੱਟ ਵੀ ਪਸ਼ੂਆਂ ਤੇ ਅਸਰ ਘੱਟ ਪੈਂਦਾ ਇਹਦਾ, ਕਿਸੇ ਕਿਸੇ ਸਾਲ ਜਿਹੜੀ ਵਿੱਚ ਵਿੱਚ ਪਿੰਡਾਂ ਤੇ ਬਹੁਤ ਅਸਰ ਕਰ ਜਾਂਦੀ ਆ। ਜਿਵੇਂ ਸਾਡੇ ਨਾਲ ਦੇ ਪਿੰਡ, ਤੁਸੀਂ ਵੀ ਵੀਡੀਓ ਦੇਖੀ ਹੋਊ, ਸੋ ਭਰਾ ਜਿਹੜੇ ਦੇਖ ਰਹੇ ਆ ਵੀਡੀਓ, ਵੀ ਜਿਹੜੇ 50-60 ਪਸ਼ੂ ਜਿਹੜੇ ਸਾਡੇ ਪਿੰਡ ਗਵਾਂਢੀ 5 ਕਿਲੋਮੀਟਰ ਤੋਂ ਇੱਥੋਂ ਜਿਹੜੇ ਇਹ 50-60 ਪਸ਼ੂ ਮਰ ਗਏ ਤੇ 100 ਦੇ ਕਰੀਬ ਜਿਹੜੇ ਬਿਮਾਰ ਖੜੇ ਆ। ਵੀਡੀਓ ਲਾਸਟ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰਕੇ ਜਾਓ। ਪਹਿਲਾਂ ਵੀਡੀਓ ਨੂੰ ਦੇਖ ਲਿਓ, ਬਾਅਦ ਚ ਸ਼ੇਅਰ ਕਰਿਓ ਵਧੀਆ ਲੱਗੀ। ਦੇਸੀ ਤਰੀਕਾ ਦੱਸੂ ਤੁਹਾਨੂੰ ਮੈਂ, ਦੋ ਤਿੰਨ ਚੀਜ਼ਾਂ ਯੂਜ਼ ਕਰਨੀਆਂ ਤੇ ਪਹਿਲਾਂ ਆਪਾਂ ਸੇਫਟੀ ਰੱਖਣੀ ਆ ਕਿਸ ਚੀਜ਼ ਦੀ, ਉਹਦੇ ਬਾਰੇ ਵੀ ਤੁਹਾਨੂੰ ਦੱਸੂ। ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਸਾਲਾਂ 'ਚ ਵੀ ਆਪਾਂ ਜਿਹੜੇ ਪਸ਼ੂਆਂ ਦੇ ਥੱਲੇ ਜਿੱਥੇ ਆਪਣੇ ਪਸ਼ੂ ਬੰਨੇ ਹੁੰਦੇ ਆਪਾਂ ਸਵਾਹ ਖੜਿਆਉਂਦੇ ਹੁੰਦੇ ਆ ਹਨਾ। ਪਸ਼ੂਆਂ ਦੇ ਥੱਲੇ ਤੁਸੀਂ ਜਿਹੜੀ ਸਵਾਹ ਖੜਿਆ ਕੇ ਰੱਖਣੀ ਆ, ਬਾਰਾਂ ਦੇ ਵਿੱਚ ਜਿੱਥੇ ਆਪਣੇ ਪਸ਼ੂ ਬੰਨੇ ਹੁੰਦੇ ਦਰਵਾਜ਼ੇ ਦੇ ਵਿੱਚ ਕਿਸੇ 'ਚ ਵੀ, ਉਹਦੇ ਬਾਹਰ ਗਏ ਆਪਾਂ ਕਲੀ ਜਿਹੜੀ ਆਪਾਂ ਜ਼ਰੂਰ ਛਿੜਕ ਕੇ ਰੱਖਣੀ ਆ, ਤਾਂ ਕਿ ਜਿਹੜੀ ਬਿਮਾਰੀ ਆਪਣੇ ਘਰੇ ਨਾ ਆ ਸਕੇ। ਪਹਿਲਾਂ ਤਾਂ ਤੁਸੀਂ ਇਹ ਰੱਖਣਾ ਜੀ, ਧਿਆਨ ਰੱਖਣਾ ਇਹ ਚੀਜ਼ਾਂ ਦਾ, ਇਹ ਚੀਜ਼ਾਂ ਤੁਸੀਂ ਕਰਦੇ ਰਹੋ। ਪਹਿਲੀ ਗੱਲ ਤਾਂ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਇਹ ਬਿਮਾਰੀ ਆਵੇ ਨਾ, ਕਿਉਂਕਿ ਦੋ ਹੀ ਚੀਜ਼ਾਂ ਜੱਟ ਕੋਲੇ ਜਿਹੜੀਆਂ ਆਪਣੇ ਜ਼ਿਮੀਂਦਾਰ ਭਰਾਵਾਂ ਕੋਲੇ ਹੁੰਦੀਆਂ ਨਾ, ਜਿਹਦੇ ਤੋਂ ਆਪਣਾ ਗੁਜ਼ਾਰਾ ਚੱਲਦਾ, ਇੱਕ ਤਾਂ ਫਸਲ ਹੁੰਦੀ ਹੈਗੀ ਤੇ ਦੂਜੇ ਜਿਹੜੇ ਹੁੰਦੇ ਆਪਣੇ ਪਸ਼ੂ। ਕਈ ਵਾਰੀ ਜੇ ਤੁਹਾਡੇ ਪਸ਼ੂ ਨੂੰ ਬਿਮਾਰੀ ਹੋ ਗਈ ਆ, ਜਾਂ ਜਿਹੜੇ ਭਰਾ ਮੇਰੇ ਵੀਡੀਓ ਦੇਖ ਰਿਹਾ ਤੁਸੀਂ ਅੱਗੇ ਸ਼ੇਅਰ ਕਰੋ, ਕਈ ਵਾਰੀ ਹੋਰ ਕਿਸੇ ਦੇ ਬਿਮਾਰੀ ਜਿਹੜੀ ਆ ਸਕਦੀ ਆ, ਜਿਹੜੀ ਕਿ ਇਹਨੂੰ ਇੱਕ ਮਹੀਨਾ ਹੋ ਗਿਆ। ਵੈਸੇ ਵੀ ਅੱਗੇ ਵੀ ਇਹ 12ਵੇਂ ਮਹੀਨੇ ਦੇ ਵਿੱਚ ਬਿਮਾਰੀ ਐ ਵਾਰੀ ਆਉਂਦੀ ਹੈਗੀ। ਤਾਂ ਆਪਾਂ ਤੁਹਾਨੂੰ ਬਾਹਲੀ ਲੰਮੀ ਵੀਡੀਓ ਨਹੀਂ ਕਰਦੇ, ਦੇਸੀ ਤਰੀਕਾ ਦੱਸਦੇ ਆ। ਤੋਂ ਕੀ ਹੈਗਾ, ਇੱਕ ਤਾਂ ਜਿਹੜੀ ਤੁਹਾਨੂੰ ਸਾਵਧਾਨੀ ਦੱਸਤੀ ਮੈਂ ਵੀ ਸਵਾਹ ਖੜਿਆ ਕੇ ਰੱਖਣੀ ਆ ਪਸ਼ੂਆਂ ਥੱਲੇ, ਤੇ ਇੱਕ ਜਿਹੜੀ ਆਪਣੀ ਕਲੀ ਬਾਰਾਂ ਦੇ ਵਿੱਚ ਪਾ ਕੇ ਰੱਖਣੀ ਹੈਗੀ। ਜਿਹੜੇ ਦੋ ਚੀਜ਼ਾਂ ਗੀਆਂ, ਕਈ ਵਾਰੀ ਮੂੰਹ ਖੁਰ ਦੀ ਬਿਮਾਰੀ ਜਿਹੜੇ ਪਸ਼ੂਆਂ ਨੂੰ ਹੋ ਜਾਂਦੀ ਹੈਗੀ, ਉਹ ਜ਼ਖਮ ਹੋ ਜਾਂਦੇ ਆ ਪੈਰਾਂ ਦੇ ਨਹੁੰਆਂ ਦੇ ਵਿੱਚ ਤੇ ਜਾਂ ਮੂੰਹ ਦੇ ਵਿੱਚ ਜਿਹੜੇ ਜ਼ਖਮ ਹੋ ਜਾਂਦਾ, ਉਹ ਤੋਂ ਤੁਹਾਨੂੰ ਮੈਂ ਦੱਸ ਦਾਂਗਾ ਪਹਿਲਾਂ ਤਾਂ ਵੀ ਕੀ ਲਾਉਣਾਗਾ। ਜਿਵੇਂ ਤੁਹਾਨੂੰ ਪਤਾ ਹਨਾ, ਆਪਾਂ ਲਿੱਪੀ ਸਕਿਨ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਯੂਜ਼ ਕਰੀਆਂ, ਵਧੀਆ ਰਿਜ਼ਲਟ ਹੈ ਇਹ ਚੀਜ਼ਾਂ ਦਾ। ਤਾਂ ਤੁਸੀਂ ਕੀ ਕਰਨਾ ਜੀ, ਇੱਕ ਸੁਹਾਗਾ ਆਉਂਦਾ ਹੈਗਾ ਆਪਣਾ, ਸੁਹਾਗਾ ਕਹਿੰਦਾ ਚਿੱਟੇ ਰੰਗ ਦਾ ਹੁੰਦਾ, ਤੁਸੀਂ 50 ਗ੍ਰਾਮ ਲੈਣਾ, ਪੰਸਾਰੀ ਦੁਕਾਨ ਤੋਂ ਜਾ ਕੇ ਕਹਿ ਦਿਓ ਤੁਸੀਂ ਵੀ ਸੁਹਾਗਾ ਦੇ ਦੇ, ਤਾਂ ਤੁਹਾਨੂੰ ਦੇ ਦੂਗਾ। 50 ਗ੍ਰਾਮ ਲੈ ਆਇਓ, ਉਹਨੂੰ ਪੀਸ ਲਿਓ, ਪੀਸ ਕੇ ਉਹਦੇ ਵਿੱਚ ਤੁਸੀਂ 50 ਗ੍ਰਾਮ ਹੀ ਹਲਦੀ ਮਿਲਾਉਣੀ ਆ।
ਹਲਦੀ ਮਿਲਾ ਕੇ ਲਿਆ ਕੇ ਉਹਦੇ ਵਿੱਚ ਜਿਹੜਾ ਸਰੋਂ ਦਾ ਤੇਲ ਰਲਾਉਣਾ, ਜਿਹੜਾ ਘਰ ਦਾ ਹੁੰਦਾ ਗਾ ਸਰੋਂ ਦਾ ਤੇਲ, ਉਨਾ ਕੁ ਲਾ ਲਓ ਵੀ ਜਿਹੜਾ ਮਿਕਸ ਜਿਹਾ ਹੋ ਜੇ, ਮਤਲਬ ਢਿੱਲਾ ਜਿਹਾ ਲੇਪ ਜਿਹਾ ਬਣ ਜੇ। ਤਾਂ ਤੁਸੀਂ ਜਿੱਥੇ ਪਸ਼ੂ ਦੇ ਤੁਹਾਡੇ ਇਹ ਬਿਮਾਰੀ ਕਾਰਨ ਜ਼ਖਮ ਹੋਇਆ, ਉੱਥੇ ਤੁਸੀਂ ਇਹ ਲਾਉਣਾ। ਜੇ ਜ਼ਿਆਦਾ ਬਿਮਾਰੀ ਆ ਤਾਂ ਦਿਨ 'ਚ 2-3 ਵਾਰੀ ਜ਼ਰੂਰ ਲਾਉਂਦੇ ਰਹੋ, 2-3 ਵਾਰੀ ਦਿਨ ਦੇ ਵਿੱਚ ਲਾਉਂਦੇ ਰਹੋ, ਕਿਉਂਕਿ ਇਹਦੇ ਨਾਲ ਜਿਹੜੇ ਜ਼ਖਮ ਆ ਸੈੱਟ ਹੋ ਜਾਣਗੇ। ਤੇ ਇੱਕ ਜਿਹੜੀ ਆਪਣੀ ਬਿਮਾਰੀ ਤੋਂ ਆਪਾਂ ਰਾਹਤ ਪਾਉਣ ਲਈ ਜਿਹੜੀ ਚੀਜ਼ ਦੇਣੀ ਹੈਗੀ, ਤੁਸੀਂ ਡਾਲਡਾ ਘਿਓ ਲਿਆਉਣਾ ਗਾ, ਜਿਹੜਾ ਆਪਣਾ ਪਰਦੇਸੀ ਬਾਨਸਪਤੀ ਵੀ ਘਿਓ ਕਹਿੰਦੇ ਆ ਉਹਨਾਂ ਨੂੰ, ਉਹ 1 ਕਿਲੋ ਲਿਆਉਣਾ ਗਾ। ਇਹ ਆਪਾਂ ਜਿਹੜਾ ਦੱਸਾਂਗੇ ਤਰੀਕਾ ਤੁਹਾਨੂੰ ਵੀ ਘਿਓ ਜਿਹੜਾ ਦੇਣਾ ਗਾ ਉਹ ਅਡਲਟ ਪਸ਼ੂਆਂ ਲਈ ਆ। ਮੰਨ ਲਓ ਵੀ ਤੁਸੀਂ ਆਪਦੇ ਪਸ਼ੂ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋਗੇ। ਡਾਲਡਾ ਘਿਓ ਲਿਆਉਣਾ ਤੁਸੀਂ 1 ਕਿਲੋ, 1 ਕਿਲੋ ਲਿਆ ਕੇ ਉਹਦੇ ਚੋਂ 100 ਗ੍ਰਾਮ ਆ ਜਿਹੜਾ ਘਿਓ ਤੁਸੀਂ ਪਸ਼ੂ ਨੂੰ 10 ਤੋਂ 15 ਗ੍ਰਾਮ 2 ਚਮਚੇ ਹਲਦੀ ਦੇ ਪਾ ਕੇ ਪਸ਼ੂ ਨੂੰ ਮਿਕਸ ਕਰਕੇ ਦਿੰਦੇ ਰਹੋ। ਜੇ ਤੁਹਾਡੇ ਪਸ਼ੂ ਨੂੰ ਬਿਮਾਰੀ ਵੱਧ ਆ ਗਈ ਤਾਂ ਤੁਸੀਂ ਦਿਨ ਵਿੱਚ 3-4 ਡੰਗ ਦਿੰਦੇ ਰਹੋ ਤੇ 3-4 ਦਿਨ ਦਿਓ। ਦਿਨ ਦੇ ਵਿੱਚ 3-4 ਵਾਰੀ ਦੇਣਾ ਇਹ 100-100 ਗ੍ਰਾਮ ਘਿਓ ਜੇ ਬਿਮਾਰੀ ਵੱਧ ਆ। ਜੇ ਘੱਟ ਆ ਤਾਂ ਤੁਸੀਂ 1-2 ਡੰਗ ਦੇ ਕੇ ਦਿਨ ਦੇ ਵਿੱਚ 1-2 ਡੰਗ ਦੇਣਾ ਗਾ ਤੇ 3-4 ਦਿਨ ਦਿੰਦੇ ਰਹੋ। ਇਹ ਤੋਂ ਜਿਹੜਾ ਤੁਹਾਡੇ ਪਸ਼ੂ ਨੂੰ ਜਿਹੜੀ ਰਾਹਤ ਮਿਲੂ ਇਹ ਬਿਮਾਰੀ ਤੋਂ 100% ਜਮਾਂ ਸ਼ੁੱਧ ਦੇਸੀ ਇਲਾਜ ਹੈਗਾ। ਆਪਾਂ ਨੂੰ ਪਤਾ ਲੱਗਿਆ, ਆਪਾਂ ਜਾਣਕਾਰੀ ਪਤਾ ਇਕੱਠੀ ਕੀਤੀ ਇਹ ਚੀਜ਼ਾਂ ਦੀ, ਤਾਂ ਤੁਹਾਡੇ ਭਰਾਵਾਂ ਨਾਲ ਜਿਹੜਾ ਸ਼ੇਅਰ ਕਰ ਸਕਦੇ ਆ। ਬਹੁਤ ਵਧੀਆ ਰਿਜ਼ਲਟ ਆ ਇਹਦੇ। ਆਪਾਂ ਬਹੁਤ ਭਰਾਵਾਂ ਨੂੰ ਪੁੱਛਿਆ ਹਨਾ, ਵੀਡੀਓ ਦੇਖੀਆਂ ਹੋਰ ਭਰਾਵਾਂ ਦੀਆਂ ਜਿਹੜੀਆਂ ਪਿਛਲੇ ਸਾਲ ਬਿਮਾਰੀਆਂ ਆਈਆਂ ਸੀ, ਉਹਨਾਂ ਨੇ ਦੇਸੀ ਇਲਾਜ ਕੀਤਾ, ਤਾਂ ਇਹ ਚੀਜ਼ਾਂ ਜਿਹੜੀਆਂ ਯੂਜ਼ ਕਰਕੇ ਉਹਨਾਂ ਨੇ ਦੇਸੀ ਇਲਾਜ ਕੀਤਾ। ਤਾਂ ਰੱਬ ਨਾ ਕਰੇ ਪਹਿਲਾਂ ਤੁਹਾਡੇ ਪਸ਼ੂ ਨੂੰ ਬਿਮਾਰੀ ਹੋਵੇ ਇਹ, ਜੇ ਕਈ ਵਾਰੀ ਹੋ ਵੀ ਗਈ ਤਾਂ ਤੁਸੀਂ ਇਹ ਦੇਸੀ ਨੁਕਤਾ ਜਿਹੜਾ ਅਪਣਾ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਜਾਇਓ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।